ਜਿਹੜੀ ਕ੍ਰਾਈਮ ਨੂੰ ਕਰਬ ਕਰਨ ਦੀ ਮੁਹਿੰਮ ਚੱਲ ਰਹੀ ਹੈ, ਉਹਦੇ ਚ ਪੀਐਸ ਇਸਲਾਮਾਬਾਦ ਦੇ ਐਸਐਚਓ ਨਾਲੇ ਏਸੀਪੀ ਸਾਹਿਬ ਸਰਦਾਰ ਜਸਪਾਲ ਸਿੰਘ ਜੀ, ਏਸੀਪੀ ਸੈਂਟਰਲ ਤੇ ਚੌਂਕੀ ਇੰਚਾਰਜ, ਉਹਨਾਂ ਨੇ ਆਪਣਾ ਐਫਆਈਆਰ ਨੰਬਰ 24125 ਹੈਗੀ ਹੈ ਅੰਡਰ ਸੈਕਸ਼ਨ 303(2), 317(2) ਬੀਐਨਐਸ, ਪੀਐਸ ਇਸਲਾਮਾਬਾਦ। ਉਹਦੇ 'ਚ ਇੱਕ ਮੁੰਡਾ ਅਰੈਸਟ ਕੀਤਾ, ਵਿਸ਼ਾਲ ਸਨ ਆਫ ਤੀਫਾ। ਵਿਸ਼ਾਲ ਤੇ ਇਹਦਾ ਇੱਕ ਸਾਥੀ ਸ਼ੇਖੂ, ਉਹਨਾਂ ਨੇ ਇੱਕ ਪਰਚਾ ਦਰਜ ਹੋਇਆ ਸੀ 200 ਨੰਬਰ ਮੁਕੱਦਮਾ ਬੜਾ ਪਿਛਲੇ ਸਾਲ ਦਾ 24 ਦਾ, ਪੀਐਸ ਛੇਹਰਟਾ 379 ਬੀ 2 ਦਾ। ਇਹਦੇ 'ਚ ਇਹਨਾਂ ਨੇ ਇੱਕ ਲੇਡੀ ਤੋਂ ਚੇਨ ਖੋਹੀ ਸੀ, ਉਹ ਸਕੂਟੀ ਤੇ ਜਾ ਰਹੀ ਸੀ ਤੇ ਉਹਦੇ ਕਾਫੀ ਸੱਟਾਂ ਵੀ ਲੱਗੀਆਂ ਸੀ। ਤੇ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਤੇ ਅਸੀਂ ਆਪਣਾ ਅੱਜ ਇਹਨੂੰ ਗ੍ਰਿਫਤਾਰ ਕੀਤਾ ਹੈ ਵਿਸ਼ਾਲ ਨੂੰ। ਇਹ ਕੋਟ ਖਾਲਸਾ ਦਾ ਰਹਿਣ ਵਾਲਾ ਹੈ ਤੇ 22 ਸਾਲ ਦੀ ਉਮਰ ਹੈ। ਤੇ ਜਿਹੜਾ ਦੂਸਰਾ ਇਹਨਾਂ ਦਾ ਹੈਗਾ ਹੈ ਸਾਥੀ, ਉਹ ਹਾਲੇ ਫਰਾਰ ਹੀ ਹੈ। ਤੇ ਇਹਨੂੰ ਬੋਰੀ ਸਾਹਿਬ ਚੌਂਕ ਤੋਂ ਅਸੀਂ ਗ੍ਰਿਫਤਾਰ ਕੀਤਾ ਹੈ। ਤੇ ਇਹਦੇ ਤੋਂ ਅਸੀਂ ਇੱਕ ਗੋਲਡ ਚੇਨ ਵੀ ਬਰਾਮਦ ਕੀਤੀ ਹੈ ਤੇ ਆਪਣਾ ਤਿੰਨ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਇਹਦੇ ਤੋਂ ਬਰਾਮਦ ਕੀਤੇ ਹੈ। ਬਾਕੀ ਅਸੀਂ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਵੀ ਲਵਾਂਗੇ। ਤੇ ਇਹਦੇ ਤੇ ਪਹਿਲਾਂ ਵੀ ਦੋ ਮੁਕੱਦਮੇ ਆਲਰੇਡੀ ਚੱਲ ਰਹੇ ਹੈ। ਇੱਕ ਮੁਕੱਦਮਾ ਨੰਬਰ 66 ਹੈ 2023 ਦਾ, 379 ਬੀ ਦਾ, ਤੇ ਦੂਸਰਾ ਹੈਗਾ 182 ਦਾ, 14/8/2024 ਦਾ, ਪੀਐਸ ਸਦਰ ਦਾ ਮੁਕੱਦਮਾ ਹੈਗਾ। ਉਹ ਹੈਗਾ 304(2) ਦਾ, 3(5) ਤੇ 300, 317 ਬੀਐਨਐਸ ਐਕਟ। ਇਸ ਤੋਂ ਇਲਾਵਾ Police Station Civil Line Amritsar, under the supervision of Mr. Arvind Meena, IPS, ਤੇ ਨਾਲੇ SHO Civil Line Mister Gurpreet Singh, ਉਹਨਾਂ ਨੇ ਇੱਕ ਅਕਿਊਜ਼ਡ ਅਰੈਸਟ ਕੀਤਾ ਹੈ, ਸੁਨੀਲ ਸੈਣੀ ਅਲਾਇਸ ਗੋਰੀ ਸ਼ੰਕਰ। ਇਹ ਵੀ ਇਸਲਾਮਾਬਾਦ ਏਰੀਆ ਦਾ ਰਹਿਣ ਵਾਲਾ ਹੈਗਾ, ਗੁਰੂ ਨਾਨਕਪੁਰੇ ਦਾ। ਤੇ ਇਹਦਾ ਮੁਕੱਦਮਾ ਹੈਗਾ 23/1/25 ਅੰਡਰ ਸੈਕਸ਼ਨ 281, 125 ਤੇ 302, 303(2) ਬੀਐਨਐਸ, ਪੀਐਸ ਸਿਵਲ ਲਾਈਨ। ਤੇ ਬੇਸਿਕਲੀ ਇੱਕ ਹੋਇਆ ਸੀਗਾ ਕਿ ਜਿਹੜਾ ਇੱਕ ਮਿਸਟਰ ਰਵੀ ਮਹਾਜਨ ਬੰਦਾ ਹੈ, ਉਹ ਜਾ ਰਿਹਾ ਸੀਗਾ ਸਿਵਲ ਲਾਈਨ ਏਰੀਆ ਦੇ ਵਿੱਚ ਐਲਬਰਟ ਰੋਡ ਵੱਲ। ਇੱਕ ਨੈਨੋ ਕਾਰ ਨੇ, ਗ੍ਰੇ ਕਲਰ ਦੀ ਨੈਨੋ ਕਾਰ ਨੇ ਹਿੱਟ ਕੀਤਾ ਤੇ ਇਹ ਬੰਦਾ ਐਕਟਿਵਾ ਤੇ ਸੀਗਾ। ਇਹ ਬੰਦਾ ਆਪਣਾ ਮਿਸਟਰ ਰਵੀ ਮਹਾਜਨ ਉੱਥੇ ਗਿਰ ਗਿਆ, ਭੀੜ ਉੱਥੇ ਇਕੱਠੀ ਹੋ ਗਈ। ਤੇ ਜਦੋਂ ਭੀੜ ਇਕੱਠੀ ਹੋ ਗਈ ਤੇ ਇੱਕ ਜਿਹੜਾ ਅਕਿਊਜ਼ਡ ਹੈ ਸੁਨੀਲ ਸੈਣੀ, ਇਹਨੇ ਜਦੋਂ ਮਤਲਬ ਚਲਾਕੀ ਨਾਲ 2 ਲੱਖ ਰੁਪਇਆ ਉਹਦੀ ਜੇਬ ਚੋਂ ਕੱਢ ਲਿਆ ਤੇ ਫਰਾਰ ਹੋ ਗਿਆ। ਤੇ ਜਦੋਂ ਸਾਨੂੰ ਇਤਲਾਹ ਮਿਲੀ, ਅਸੀਂ ਪਰਚਾ ਵੀ ਦਰਜ ਕੀਤਾ ਐਫਆਈਆਰ ਨੰਬਰ 6, ਤੇ ਅਸੀਂ ਇਹਨੂੰ ਗ੍ਰਿਫਤਾਰ ਵੀ ਕੀਤਾ ਹੈ। ਤੇ ਇਹਦੇ ਕੋਲੋਂ ਸਾਨੂੰ 60,000, 70,000 ਰੁਪਇਆ ਕੈਸ਼ ਬਰਾਮਦ ਹੋਇਆ ਤੇ ਪਲੱਸ ਜਿਹੜਾ ਇਹਦਾ ਹੀ ਸੁਨੀਲ ਦਾ ਜਿਹੜਾ ਐਕਟਿਵਾ ਸੀਗਾ, ਉਹ ਵੀ ਅਸੀਂ ਇਹਦੇ ਕੋਲੋਂ ਬਰਾਮਦ ਕੀਤਾ ਜੀ। ਹਾਲੇ ਅਸੀਂ ਹੋਰ ਵੀ ਰਿਕਵਰੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਵੇਂ 2 ਲੱਖ ਦਾ ਸਾਨੂੰ ਦੱਸਿਆ ਸੀ ਕਿ 1,30,000 ਹਾਲੇ ਪੈਂਡਿੰਗ ਹੈ, ਬਾਕੀ ਉਸ ਤੋਂ 70,000 ਤੇ ਐਕਟਿਵਾ ਦਾ ਅਸੀਂ ਬਰਾਮਦ ਕਰ ਲਿਆ। ਤੇ ਇਸ ਤੋਂ ਇਲਾਵਾ 1/1/2025 ਤੋਂ ਲੈ ਕੇ 23/1/2025 ਤੱਕ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਨੇ 39 ਪੀਓ ਅਰੈਸਟ ਕੀਤੇ ਹੈ ਜੀ। ਤੇ ਇਸ ਤੋਂ ਇਲਾਵਾ ਜਿਹੜੇ ਚਲਾਨ ਹੈਗੇ ਆ ਜੀ, ਉਹ ਇਹ 23 ਦਿਨਾਂ ਦੇ ਵਿੱਚ ਵਿੱਚ 999 ਚਲਾਨ ਅਸੀਂ ਅਫੈਂਡਰਸ ਦੇ ਕੀਤੇ ਹੈ। ਤੇ ਅਸੀਂ ਅੱਗੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਜਿਹੜੇ ਸਮਾਰਟ ਸਿਟੀ ਪ੍ਰੋਜੈਕਟ ਦੇ ਅੰਡਰ ਕੈਮਰੇ ਲੱਗੇ ਹੈ, 6 ਕੈਮਰੇ ਜਿਹੜੇ, ਕੈਮਰਾ ਤਾਂ ਕਾਫੀ ਲੱਗੇ, ਪਰ ਜਿਹੜੇ ਚਲਾਨਿੰਗ ਲਈ ਜਿਹੜੇ 6 ਕੈਮਰਾਸ ਲੱਗੇ, ਉਹ ਵੀ ਐਕਟੀਵੇਟ ਹੋਣਗੇ। ਤੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਹੁਣ ਈ ਚਲਾਨਿੰਗ ਦਾ ਵੀ ਕੰਮ ਆਟੋਮੈਟਿਕਲੀ ਹੁਣ ਥੋੜ੍ਹੇ ਦਿਨਾਂ ਸ਼ੁਰੂ ਹੋ। ਧੰਨਵਾਦ।